ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬਰਗਾੜੀ, ਇਹ ਜੈਤੋ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਪਿੰਡ ਹੈ। ਕੋਟਕਪੂਰੇ ਤੋਂ ਬਾਜਾਖਾਨਾ ਜਾਂਦੇ ਆ ਤਾਂ ਉਸ ਹਾਈਵੇ ਦੇ ਉੱਤੇ ਪਿੰਡ ਆਉਂਦਾ ਹੈ। ਇੱਥੇ ਅੱਜ ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਹਾਂ ਦੱਸੋ, ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਰੂਟੀਨ 'ਚ ਗਾਵਾਂ ਵਿਕਰੀ ਵਾਲੀਆਂ ਹੁੰਦੀਆਂ। ਚਾਰ ਨਗ ਦਿਖਾਊਂਗਾ, ਪਹਿਲਾਂ ਤਿੰਨ ਇਧਰਲੇ ਪਾਸੇ ਸੂਈਆਂ ਸਵਾਈਆਂ ਗਾਵਾਂ ਦਿਖਾ ਕੇ ਫਿਰ ਤੁਹਾਨੂੰ ਜਰਸੀ ਗਾਂ ਜਿਹੜੀ ਉਹ ਲਾਸਟ ਉੱਤੇ ਦਿਖਾ ਦੂੰਗਾ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਪਸ਼ੂ ਜਿਹੜਾ ਵੀ ਤੁਸੀਂ ਖਰੀਦਣਾ ਚਾਹੁੰਦੇ ਹੋ ਉਹਦੀ ਤਸੱਲੀ ਕਰਨ ਦਾ ਹੱਕ ਹੈ ਤੇ ਆਪਦੀ ਸਮਝ ਨਾਲ ਤੇ ਤਸੱਲੀ ਕਰਕੇ ਖਰੀਦਿਓ। ਆਓ ਬਾਈ ਤੋਂ ਜਾਣਕਾਰੀ ਲਈਏ, ਇੱਕ ਇੱਕ ਕਰਕੇ ਤਿੰਨੇ ਤੁਹਾਨੂੰ ਨਾਲ ਤੋਰ ਕੇ ਦਿਖਾਉਂਦੇ ਜਾਵਾਂਗੇ। ਪਹਿਲਾਂ ਇੱਕ ਦੇਸੀ ਗਾਵਾਂ ਜਿਹੜੀਆਂ ਹੁੰਦੀਆਂ ਉਹਨਾਂ ਦੇ ਵਿੱਚੋਂ ਤੁਹਾਨੂੰ ਗਾਂ ਦਿਖਾਉਣੇ। ਜਗਦੇਵ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੱਡੇ ਬਾਈ।
ਜਗਦੇਵ, ਤਿੰਨ ਗਾਵਾਂ ਇੱਧਰ ਦਿਖਾਵਾਂਗੇ ਤੇ ਚੌਥੀ ਦਿਖਾਉਣੀ ਜਰਸੀ।
ਹਾਂਜੀ ਹਾਂਜੀ ਵੀਰੇ।
ਪਹਿਲੇ ਨੰਬਰ ਤੇ ਜਿਹੜੀ ਤੇਰੇ ਨਾਲ ਹੀ ਵੈੜ ਖੜੀ ਹੈ, ਕਿੰਨਵਾਂ ਸੂਆ ਤੇ ਕਦੋਂ?
ਆ ਪਹਿਲਾ ਸੂਆ ਸੂਈ ਵੱਡੇ ਬਾਈ, ਸਾਹੀਵਾਲ ਵੈੜ ਹੈਗੀ, ਕੱਲ ਸੂਈ ਹੈਗੀ।
ਠੀਕ ਹੈ, ਬੱਚਾ ਕੀ ਦਿੱਤਾ ਇਹਨੇ?
ਹਾਂ ਮੇਰੇ ਮਗਰ ਬੱਚਾ ਜੀ।
ਬੱਚਾ ਬੱਚਾ ਦਿੱਤਾ।
ਹਾਂਜੀ ਹਾਂਜੀ ਵੀਰੇ।
ਅੱਛਾ, ਇਹ ਕਈ ਵਾਰ ਇਹ ਗਰਮ ਨਿਕਲ ਆਉਂਦੀਆਂ।
ਨਹੀਂ ਨਹੀਂ ਵੀਰੇ, ਪੂਰੀ ਸੀਲ ਠੰਡੀ, ਬੱਚਾ ਛੱਡਣਾ ਛੱਡੋ, ਨਹੀਂ ਛੱਡਣਾ ਨਾ ਛੱਡੋ ਜੀ।
ਠੀਕ ਹੈ, ਕੀ ਰੇਟ ਰਹੂਗਾ ਇਹਦਾ?
ਐਂ ਹੀ ਹੈ। ਇਹਦਾ ਪੰਤਾਲੀ ਹਜ਼ਾਰ ਰੁਪਈਆ ਜੀ।
ਤੋਰੀ ਇਹਨੂੰ। ਸੋ ਦੋਸਤੋ, ਇਹ ਦੇਸੀ ਨਸਲ ਹੈ, ਬਰੀਡ ਵਾਈਜ਼ ਸਾਹੀਵਾਲ ਹੈ ਜਾਂ ਥਾਰ ਪਾਰਕਰ ਹੈ ਜਾਂ ਰਾਠੀ ਹੈ, ਉਹ ਤੁਸੀਂ ਦੇਖ ਲਿਓ। ਪਹਿਲਣ ਸੂਈ ਹੈ, ਚੋ ਕੇ ਇੱਥੇ ਹੀ ਦੇਖ ਲਓ, ਬਾਈ ਦੱਸਦਾ ਵੀ ਸੁਭਾਅ ਦੀ ਠੰਡੀ ਹੈ। ਬਾ ਮੋੜ ਲਾ ਭਾਵੇਂ ਇੱਥੋਂ ਬਾਈ।
ਆ ਕਹੋਗਾ ਬਾਈ ਬੱਚੇ ਦਾ ਕਰਦੀ ਹੈਗੀ।
ਠੀਕ ਹੈ, ਹਵਾਨਾ ਦੱਸੋ ਇਹਨਾਂ ਦਾ ਥੋੜਾ ਅੱਗੋਂ ਜ਼ਿਆਦਾ ਚੰਗਾ ਹੁੰਦਾ ਵੈਸੇ। ਠੀਕ ਹੈ, ਪਿਛਾਂਹ ਦੀ ਵੀ ਹਵਾਨਾ ਜਿੰਨਾ ਕਿ ਦਾ ਵੈ ਤਾਂ ਉਹਦੇ ਹਿਸਾਬ ਤੇ ਦਿਖਾ ਰਹੀ ਹੈ। ਵੱਛੇ ਨੂੰ ਜਨਮ ਦਿੱਤਾ ਹੈ, ਥਾਰ ਪਾਰਕਰ ਨਸਲ ਦਾ ਸੀਮਨ ਹੋ ਸਕਦਾ ਲੱਗਾ ਹੋਵੇ। ਬਾਈ ਵੱਛਾ ਠਾਈ ਇਹਦਾ। ਸੋ ਵਾਈਟ ਰੰਗ ਦਾ ਵੱਛਾ ਦੱਸੋ। ਅੱਗੇ ਘਰਾਂ ਦੇ ਵਿੱਚ ਦੇਸੀ ਗਾਵਾਂ ਰੱਖੀਆਂ ਜਾਂਦੀਆਂ ਸੀ, ਉਹਨਾਂ ਤੋਂ ਇਦਾਂ ਦੇ ਬੱਚੇ ਲੈ ਕੇ ਫਿਰ ਉਹ ਬਲਦ ਜਿਹੜੇ ਉਹ ਖੇਤੀ ਦੇ ਕੰਮ ਆਉਂਦੇ ਸੀ। ਬੰਨ ਦੇਖੋ ਬੱਚੇ ਦੇ, ਇਹ ਥਾਰ ਪਾਰਕਰ ਬੱਚੇ ਵਧੀਆ ਦੇ ਸਕਦੀ ਹੈ, ਇਸ ਬੱਚੇ ਤੋਂ ਅੰਦਾਜ਼ਾ ਹੁੰਦਾ ਹੈ। ਇਹਦੇ ਨਾਲ ਇੱਕ ਹੋਰ ਗਾਂ, ਇਹ ਵੀ ਸੂਈ ਹੈ ਬਾਈ ਜਾਂ ਗੱਭਣ?
ਹਾਂਜੀ ਹਾਂਜੀ ਵੀਰੇ, ਪਰਸੋਂ ਸੂਈ ਹੈਗੀ।
ਇਹਨੇ ਬੱਚਾ ਕੀ ਦਿੱਤਾ?
ਇਹਦਾ ਮਗਰੋਂ ਬੱਚਾ ਜੀ।
ਠੀਕ ਹੈ, ਇਹਦਾ ਰੇਟ ਕੀ ਰਹੂਗਾ?
ਇਹਦਾ ਪਝੱਤਰ ਹਜ਼ਾਰ ਰੁਪਈਆ ਜੀ।
ਤੋਰ ਦੇ ਬਾਈ, ਦੁੱਧ ਕਿੰਨਾ ਖੂ ਹੋਣਾ?
ਹੁਣ ਬਾਈ ਬਾਰਾਂ ਤੋਂ ਪਲੱਸ ਬਾਹਲਾ ਹੋਊਗਾ ਜਿਹੜਾ ਹੋਊਗਾ ਕੰਡੇ ਤੋਲ ਵਾਲਾ।
ਠੀਕ ਠੀਕ ਹੈ, ਤੋਰੀ।
ਹਾਂਜੀ ਵੀਰੇ।
ਸੋ ਰੇਟ ਪਝੱਤਰ ਹਜ਼ਾਰ ਆ ਦੱਸੋ, ਬਾਰਾਂ ਕਿਲੋ ਤੋਂ ਬਾਹਰ ਬਾਈ ਕਹਿੰਦਾ ਵੀ ਬੌਲਾ, ਪਰਸੋਂ ਹੀ ਸੂਈ ਹੈ। ਥਣ ਸੋਹਣੇ ਆ, ਢਾਂਚਾ ਤੁਸੀਂ ਦੇਖ ਲਓ, ਵਜਨ ਫੁੱਲ ਆ ਗਾਂ ਦਾ, ਲੰਬਾਈ ਫੁੱਲ ਹੈ, ਹਾਈਟ ਮੀਡੀਅਮ। ਅੱਗੋਂ ਹਵਾਨਾ ਚੰਗਾ, ਪਿਛਾਂਹ ਦੀ ਹਵਾਨਾ ਫੁੱਲ ਦਿਖਾਉਂਦੀ ਹੈ। ਦੁੱਧ ਬਾਰਾਂ ਕਿਲੋ ਬੌਲੇ ਤੋਂ ਸ਼ੁਰੂਆਤ ਹੈ, ਕਿੰਨਾ ਦੇ ਦੂ ਉਹ ਤੁਹਾਡੀ ਸੰਭਾਲ ਹੈ। ਲਿਆ ਵੀਰੇ, ਇੱਥੋਂ ਇੰਨਾ ਤੁਸੀਂ ਚੋ ਸਕਦੇ ਹੋ ਜਿਹੜਾ ਤੁਹਾਨੂੰ ਦੱਸਿਆ ਗਿਆ। ਸੋ ਇਹਦਾ ਰੇਟ ਪਝੱਤਰ ਹਜ਼ਾਰ ਆ।
ਇਹਦੇ ਨਾਲ ਵੀ ਵੱਛਾ ਹੈ ਤੇ ਇਹਦਾ ਵੱਛਾ ਇਸ ਸਾਈਡ ਤੇ ਬਾਈ ਨੇ ਬੱਧਾ। ਇੱਕ ਗਾਂ ਹੋਰ ਸੂਈ ਸਵਾਈ ਤੁਹਾਨੂੰ ਦਿਖਾਉਣੇ ਆ ਇਸੇ ਵੀਡੀਓ 'ਚ। ਬਾਈ ਜਿਹੜੀ ਇਹ ਤੋਂ ਅੱਗੇ ਤਿੰਨ ਨੰਬਰ ਤੇ ਗਾਂ,
ਆ ਵੀ ਬਾਈ ਦੂਜਾ ਸੂਆ ਸੂਈ ਵੜ, ਕੱਲ੍ਹ ਹੀ ਸੂਈ ਹੈਗੀ ਸੁਬਾਹ ਹੀ।
ਬੱਚਾ,
ਇਹਦੇ ਮਗਰ ਵੱਛੀ ਹੈ ਜੀ।
ਰੇਟ ਇਹਦਾ ਬਾਈ?
ਇਹਦਾ ਰੇਟ ਵੀ ਪਝੱਤਰ ਹਜ਼ਾਰ ਰੁਪਇਆ ਜੀ।
ਤੋਰ ਦੇ। ਰੇਟ ਇਹਦਾ ਵੀ ਪਝੱਤਰ ਹੈ ਬਈ, ਇਹਦਾ ਨਾਲ ਬੱਚਾ ਵੱਛੀ ਹੈ, ਵੱਛੀ ਇਹਦੀ ਸੋਹਣੀ ਹੈ। ਰੇਟ ਫਿਕਸ ਨਹੀਂ ਹੁੰਦੇ, ਇਹਦੇ ਚੋਂ ਕੁੱਤ ਮਾਨਤਨ ਹੋ ਜਾਂਦਾ।
ਤੇਰਾਂ ਚੌਦਾਂ ਕਿਲੋ ਬਾਈ ਸਟਾਰਟਿੰਗ ਹੈ ਇਹਦੀ, ਤੇਰਾਂ ਚੌਦਾਂ ਕਿਲੋ ਤੋਂ ਬਾਈ।
ਠੀਕ ਹੈ, ਕਿੰਨੇ ਤੋਂ? ਤੇਰਾਂ ਚੌਦਾਂ ਕਿਲੋ ਬਾਈ ਕਹਿੰਦਾ ਬੌਲੇ ਤੋਂ ਸ਼ੁਰੂਆਤ ਕੀਤੀ ਹੈ। ਲਿਆ ਬਾਈ, ਬਾਕੀ ਹਵਾਨੇ ਦਾ ਰੁੱਖ ਜਿਹੜਾ ਉਹ ਵੀਡੀਓ ਚੋਂ ਤੁਸੀਂ ਹੁਣ ਦੇਖ ਲਿਆ, ਕੋਲੋਂ ਆ ਕੇ ਪਾਸ ਕਰ ਲਿਓ। ਇਹਦੀ ਵੱਛੀ ਬਹੁਤ ਸੋਹਣੀ ਹੈ, ਤੁਹਾਨੂੰ ਜ਼ਰੂਰ ਦਿਖਾਊਂਗਾ, ਕਿਉਂਕਿ ਐਚ ਐਫ ਦੇ ਵਿੱਚ ਸੀਮਨ ਬਹੁਤ ਕੰਪਨੀਆਂ ਵੱਲੋਂ ਚੰਗਾ ਚੰਗਾ ਸੀਮਨ ਪ੍ਰੋਵਾਈਡ ਕਰਵਾਇਆ ਜਾਂਦਾ, ਉਹਦੇ ਕਰਕੇ ਬੱਚੇ ਐਚ ਐਫ ਦੇ ਬਹੁਤ ਸੋਹਣੇ ਆਉਂਦੇ ਆ। ਬਾਕੀ ਜੰਮਦਾ ਬੱਚਾ ਖੈਰ ਹਰੇਕ ਹੀ ਸੋਹਣਾ ਹੁੰਦਾ, ਪਰ ਫਿਰ ਵੀ ਵੱਛੀ ਸੋਹਣੀ ਹੈ, ਤੁਸੀਂ ਇਹ ਤੋਂ ਬਰੀਡਿੰਗ ਕਰ ਸਕਦੇ ਹੋ। ਸੋ ਇਹ ਤਿੰਨ ਤੁਹਾਨੂੰ ਦਿਖਾਤੀਆਂ ਸੂਈਆਂ ਸਵਾਈਆਂ, ਗੱਭਣ ਤੁਹਾਨੂੰ ਜਰਸੀ ਦਿਖਾਉਣੀ ਹੈ, ਉਹਦੇ ਬਾਰੇ ਵੀ ਗੱਲ ਆਪਾਂ ਕਰਾਂਗੇ ਬਾਈ ਨਾਲ। ਜਗਦੇਵ, ਜਿਹੜੀ ਇਹ ਗੱਭਣ ਜਰਸੀ ਹੈ,
ਹਾਂਜੀ ਵੀਰੇ, ਦੂਜਾ ਸੂਆ ਸੂੰਦੀ ਹੈ ਜੀ।
ਕਿੰਨੇ ਦਿਨ ਹਜੇ ਲੈ ਜੂਗੀ?
ਆਹ ਲੈ ਜੀ ਬਾਈ ਤਿੰਨ ਚਾਰ ਦਿਨ ਜੀ।
ਅੱਜ ਦਾ ਰੇਟ?
ਨੱਬੇ ਹਜ਼ਾਰ ਰੁਪਇਆ ਜੀ।
ਤੋਰ ਦੇ। ਸੋ ਅੱਜ ਦਾ ਰੇਟ ਨੱਬੇ ਹਜ਼ਾਰ ਹੈ, ਤਿੰਨ ਤੋਂ ਚਾਰ ਦਿਨ ਹਜੇ ਹੋਰ ਲਊਗੀ। ਢਾਂਚਾ ਤੁਸੀਂ ਦੇਖ ਲਓ, ਰੰਗ ਰੂਪ ਤੁਸੀਂ ਦੇਖ ਲਿਆ, ਹਵਾਨਾ ਇੱਥੋਂ ਦੇਖ ਸਕਦੇ ਹੋ, ਵਜਨ ਫੁੱਲ ਹੈ, ਹਾਈਟ ਜਰਸੀ ਗਾਵਾਂ ਵਾਲੇ ਹਿਸਾਬ ਤੇ ਜੱਜਮੈਂਟ ਕਰਿਓ। ਲਿਆ ਬਾਈ ਵਾਪਸ। ਸੋ ਇਹ ਜਰਸੀ ਨਸਲ ਦੀ ਗਾਂ ਵਿਕਰੀ ਵਾਸਤੇ ਹੈ, ਨੱਬੇ ਹਜ਼ਾਰ ਇਹਦਾ ਰੇਟ ਹੈ। ਸੋ ਅੱਜ ਦੀ ਵੀਡੀਓ ਦੇ ਚਾਰ ਪਸ਼ੂ ਸੀ, ਪੰਤਾਲੀ ਤੋਂ ਭਾਅ ਸ਼ੁਰੂ ਹੋ ਕੇ ਦੋ ਗਾਵਾਂ ਪਝੱਤਰ ਦੇ ਭਾਅ ਦੀਆਂ ਤੇ ਇੱਕ ਇਹ ਨੱਬੇ ਦੀ। ਸੋ ਪੰਤਾਲੀ ਤੋਂ ਨੱਬੇ ਜਿਹੜਾ ਰੇਟ ਅੱਜ ਦੀਆਂ ਗਾਵਾਂ ਦਾ। ਬਾਕੀ ਤੁਸੀਂ ਜਿਹੜਾ ਪਸ਼ੂ ਖਰੀਦਣਾ ਚਾਹੁੰਦੇ ਹੋ ਉਹਦੀ ਤਸੱਲੀ ਕਰ ਸਕਦੇ ਹੋ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।